ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਅੱਜ ਨਾ ਸਾਡੇ ਬੜੇ ਦਿਨਾਂ ਬਾਅਦ ਬੜੀ ਸੋਹਣੀ ਗੁੱਡ ਮਾਰਨਿੰਗ ਹੋਈ ਹੈ। ਦੇਖੋ ਦੂਰ ਨਾ ਤੁਹਾਨੂੰ ਦਿਖ ਰਿਹਾ ਹੋਣਾ ਕਿ ਧੁੱਪ ਨਿਕਲ ਰਹੀ ਹੈ ਤੇ ਐਵੇਂ ਹੀ ਨਾ ਮੌਸਮ ਦੇ ਦਾ ਕੋਈ ਪਤਾ ਨਹੀਂ ਲੱਗ ਰਿਹਾ ਇਸ ਵਾਰੀ ਵਿੰਟਰ ਦੇ ਵਿੱਚ ਕਦੀ ਤਾਂ ਬੜੀ ਜ਼ੋਰ ਦਾ ਮੀਂਹ ਆਉਂਦਾ, ਕਦੀ ਧੁੱਪ ਨਿਕਲੀ ਆਉਂਦੀ ਹੈ। ਤੇ ਜਿਵੇਂ ਜਿਵੇਂ ਮੌਸਮ ਚੇਂਜ ਹੁੰਦਾ ਨਾ, ਉਵੇਂ ਉਵੇਂ ਬੰਦੇ ਦੇ ਮੂਡ ਵੀ ਚੇਂਜ ਹੁੰਦੇ ਨੇ। ਤੇ ਕਈ ਵਾਰੀ ਐਵੇਂ ਹੀ ਨਾ ਕੋਈ ਬਚਪਨ ਦੀ ਯਾਦ ਜਾਂ ਕੋਈ ਰੈਸਪੀ ਯਾਦ ਆ ਜਾਂਦੀ ਹੈ ਤੇ ਜਿਹਦੇ ਕਰਕੇ ਲੱਗਦਾ ਕਿ ਆਪਾਂ ਆਪਣੇ ਬਚਪਨ 'ਚ ਹੀ ਚਲੇ ਗਏ ਹਾਂ। ਤੇ ਉਹੀ ਅੱਜ ਨਾ ਮੈਂ ਤੁਹਾਨੂੰ ਆਪਣੇ ਬਚਪਨ ਦੀ ਇੱਕ ਰੈਸਪੀ ਸ਼ੇਅਰ ਕਰਨੀ ਸੀਗੀ ਕਿ ਸਰਦੀਆਂ ਦੀ ਬੜੀ ਸਪੈਸ਼ਲ ਹੈ। ਮੈਨੂੰ ਲੱਗਦਾ ਕਿ ਤਕਰੀਬਨ ਜਿਹੜੇ ਅੱਸੀਆਂ ਨਾਈਨਟੀਜ਼ ਦੇ ਬੱਚੇ ਪੈਦਾ ਹੋਏ ਸੀ, ਉਹਨਾਂ ਦੀਆਂ ਮੰਮੀਆਂ ਨੇ ਸਾਰਿਆਂ ਨੇ ਬਣਾ ਕੇ ਖਵਾਈ ਹੋਣੀ ਹੈ ਬੱਚਿਆਂ ਨੂੰ। ਤਾਂ ਚਲੋ ਅੱਜ ਤੁਹਾਨੂੰ ਵੀ ਬਚਪਨ 'ਚ ਲੈ ਚੱਲਾਂ ਤੇ ਅੱਜ ਆਪਾਂ ਬਣਾਉਂਦੇ ਹਾਂ ਉਹ ਵਾਲੀ ਰੈਸਪੀ। ਸੋ ਹੁਣ ਤੁਸੀਂ ਦੱਸੋ ਕਿ ਤੁਹਾਨੂੰ ਇਹ ਚੀਜ਼ ਦੇਖ ਕੇ ਕੀ ਕੀ ਯਾਦ ਆਇਆ ਹੈ? ਇਹ ਹੈ ਸਰਦੀਆਂ ਦਾ ਤੋਹਫਾ। ਮੈਂ ਗਈ ਸੀਗੀ ਪੰਜਾਬੀ ਸ਼ਾਪ ਤੇ, ਤੇ ਉੱਥੇ ਨਾ ਲਾਲ ਗਾਜਰਾਂ ਇੰਡੀਆ ਵਾਲੀਆਂ ਆਈਆਂ ਹੋਈਆਂ ਸੀਗੀਆਂ ਤੇ ਮੈਂ ਲੈ ਕੇ ਆਈ ਸੀਗੀ। ਤੇ ਮੈਂ ਮੈਂ ਸੋਚਿਆ ਸੀ ਕਿ ਮੈਂ ਆਪਣੇ ਬਚਪਨ ਦੀ ਰੈਸਪੀ ਬਣਾਉਂਗੀ। ਸੋ ਹੁਣ ਆਪਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਮੈਂ ਕੀ ਬਣਾ ਰਹੀ ਹਾਂ। ਤੇ ਨਾ ਰਾਈਸ ਰਾਤੀ ਹੀ ਭੇ ਕੇ ਰੱਖ ਦਿੱਤੇ ਸੀਗੇ ਤੇ ਹੁਣ ਮੈਂ ਇੱਕ ਪੈਨ ਲੈ ਲਿਆ ਤੇ ਗੈਸ ਕਰ ਲਿਆ ਔਨ, ਤੇ ਆਪਾਂ ਜਿਹੜੇ ਰਾਈਸ ਨੇ ਨਾ ਇਹ ਇਸ ਪੈਨ ਵਿੱਚ ਪਾ ਦਾਂਗੇ ਤੇ ਇਹਨਾਂ ਨੂੰ ਹੁਣ ਪੱਕਣ ਦੇਵਾਂਗੇ। ਓਨਾ ਚਿਰ ਆਪਾਂ ਗਾਜਰਾਂ ਨੂੰ ਕ੍ਰਸ਼ ਕਰ ਲੈਂਦੇ ਹਾਂ। ਹੁਣ ਨਾ ਮੈਂ ਗਾਜਰਾਂ ਕ੍ਰਸ਼ ਕਰ ਲਈਆਂ ਨੇ ਤੇ ਆਪਣੇ ਚੌਲ ਵੀ ਵੇਖੋ ਬਣ ਕੇ ਰੈਡੀ ਹੋ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਦੁੱਧ। ਤੁਸੀਂ ਕੁਆਂਟੀਟੀ ਆਪਦੇ ਹਿਸਾਬ ਨਾਲ ਲੈ ਸਕਦੇ ਹੋ, ਜਿੰਨੇ ਤੁਸੀਂ ਘਰ ਜਿੰਨਾ ਤੁਸੀਂ ਬਣਾਉਣਾ ਹੈ ਤੇ ਉਸ ਹਿਸਾਬ ਨਾਲ ਤੁਸੀਂ ਹਰ ਚੀਜ਼ ਦੀ ਕੁਆਂਟੀਟੀ ਲੈ ਸਕਦੇ ਹੋ। ਤੇ ਹੁਣ ਆਪਾਂ ਪਾ ਦਿੱਤਾ ਦੁੱਧ ਤੇ ਹੁਣ ਆਪਾਂ ਇਹਨੂੰ ਇੱਕ ਬੋਇਲ ਤੱਕਰ ਇੱਕ ਬੋਇਲ ਆਉਣ ਤੱਕਰ ਵੇਟ ਕਰਾਂਗੇ। ਸੋ ਵਿੱਚ ਵਿੱਚ ਨਾ ਤੁਸੀਂ ਦੁੱਧ ਨੂੰ ਹਿਲਾਉਂਦੇ ਰਹਿਣਾ ਤਾਂ ਕਿ ਜਿਹੜੇ ਚੌਲ ਤੇ ਦੁੱਧ ਨਾ ਨੀਚੇ ਨਾ ਲੱਗ ਜਾਵੇ ਇਹਦੇ। ਤੇ ਮੈਂ ਨਾ ਇਹਦੇ ਵਿੱਚ ਤੁਸੀਂ ਇਕੱਲੇ ਗਾਜਰਾਂ ਦੇ ਵੀ ਬਣਾ ਸਕਦੇ ਹੋ, ਮੈਂ ਇਹਦੇ ਵਿੱਚ ਚੌਲ ਤਾਂ ਪਾਏ ਹੈ ਤਾਂ ਕਿ ਚੌਲ ਜਦੋਂ ਐਨ ਬਿਲਕੁਲ ਮਸ਼ੀ ਹੋ ਜਾਂਦੇ ਨੇ ਨਾ, ਜਦੋਂ ਐਨ ਜਮਾ ਰਿੱਝ ਜਾਂਦੇ ਨੇ ਤਾਂ ਉਹ ਇਹਦੇ ਵਿੱਚ ਘੁਲ ਜਾਂਦੇ ਨੇ। ਤਾਂ ਫਿਰ ਨਾ ਕਈ ਵਾਰੀ ਗਾਜਰਾਂ ਨਾ ਕੱਲੀਆਂ ਕੱਲੀਆਂ ਜਿਹੀਆਂ ਰਹਿ ਜਾਂਦੀਆਂ ਨੇ, ਤਾਂ ਉਵੇਂ ਨਹੀਂ ਹੁੰਦਾ, ਫਿਰ ਐਨ ਬਿਲਕੁਲ ਗਾੜੇ ਗਾੜੇ ਚੀਜ਼ ਬਣਦੀ ਹੈ। ਤਾਂ ਹੁਣ ਆਪਾਂ ਇਹਨੂੰ ਇੱਕ ਬੋਇਲ ਆਉਣ ਤੱਕ ਵੇਟ ਕਰਾਂਗੇ ਤੇ ਨਾਲ ਹੀ ਆਪਾਂ ਹੁਣ ਕੁੱਟ ਲੈਂਦੇ ਹਾਂ ਇਲਾਚੀ ਜਿਹੜੀ ਇਹਦੇ ਵਿੱਚ ਪਾਉਣੀ ਹੈ। ਮੈਂ ਇਲਾਚੀ ਕੁੱਟ ਲਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਕਰ ਦਾਂਗੇ ਮਿਕਸ ਤੇ ਇਹਨੂੰ ਕਰ ਦਾਂਗੇ ਮਿਕਸ। ਤੇ ਹੁਣ ਆਪਾਂ ਵੇਟ ਕਰਨੇ, ਆਪਣਾ ਬੋਇਲ ਆਉਣ ਵਾਲਾ ਹੀ ਹੈ ਦੁੱਧ ਦੇ ਵਿੱਚ, ਤੇ ਫਿਰ ਆਪਾਂ ਇਹਦੇ ਵਿੱਚ ਕਰ ਦਾਂਗੇ ਗਾਜਰਾਂ ਐਡ। ਦੇਖੋ ਹੁਣ ਆਪਣਾ ਨਾ ਬੋਇਲ ਆਉਣ ਹੀ ਵਾਲਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਗਾਜਰਾਂ। ਤੇ ਕਦੀ ਕਦੀ ਨਾ ਮਤਲਬ ਬੈਠੇ ਬੈਠੇ ਤੁਸੀਂ ਬਚਪਨ ਦੀਆਂ ਚੀਜ਼ਾਂ ਯਾਦ ਕਰਿਆ ਕਰੋ, ਦੇਖਿਓ ਕਿੰਨਾ ਮਨ ਖੁਸ਼ ਹੁੰਦਾ ਹੈ। ਚੀਜ਼ਾਂ ਬੜੀਆਂ ਸਿੰਪਲ ਹੁੰਦੀਆਂ ਨੇ, ਪਰ ਉਹਨਾਂ ਨੂੰ ਯਾਦ ਕਰਕੇ ਨਾ ਬੜਾ ਵਧੀਆ ਲੱਗਦਾ। ਆਪਦੇ ਬੱਚਿਆਂ ਨਾਲ ਸ਼ੇਅਰ ਕਰਿਆ ਕਰੋ। ਮੈਂ ਆਪਦੇ ਬੱਚੇ ਨਾਲ ਹਮੇਸ਼ਾ ਸ਼ੇਅਰ ਕਰਦੀ ਹਾਂ ਕਿ ਜਦੋਂ ਸਾਡਾ ਬਚਪਨ ਸੀ, ਅਸੀਂ ਕੀ ਕਰਦੇ ਹੁੰਦੇ ਸੀਗੇ। ਅੱਜ ਕੱਲ੍ਹ ਦਾ ਬਚਪਨ ਬਚਪਨ ਨਹੀਂ ਹੈਗਾ। ਅੱਜ ਕੱਲ੍ਹ ਦਾ ਬਚਪਨ ਤਾਂ ਸਿਰਫ ਗੈਜਟ ਦੇ ਉੱਤੇ ਹੀ ਡਿਪੈਂਡ ਹੋ ਗਿਆ, ਆਈਪੈਡ, ਟੀ ਵੀ ਅਤੇ ਫੋਨਸ ਦੇ ਨਾਲ, ਗੇਮਸ ਦੇ ਨਾਲ। ਪਰ ਸਾਡਾ ਬਚਪਨ ਮੈਨੂੰ ਲੱਗਦਾ ਬੜਾ ਵਧੀਆ ਸੀਗਾ। ਸੋ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਗਾਜਰਾਂ। ਆਪਣੇ ਦੁੱਧ ਨੂੰ ਬੋਇਲ ਆ ਗਿਆ, ਆਪਾਂ ਦੁੱਧ ਵਿੱਚ ਗਾਜਰਾਂ ਪਾਤੀਆਂ ਸੀ, ਬੋਇਲ ਆ ਗਿਆ ਸੀ ਤੇ ਮੈਂ ਗੈਸ ਨੂੰ ਹੁਣ ਸਿਮ ਕਰ ਦਿੱਤਾ ਤੇ ਹੁਣ ਆਪਾਂ ਇਹਨੂੰ ਸਿਮ ਤੇ ਰਿੱਝਣ ਦੇਵਾਂਗੇ। ਮਤਲਬ ਕਿ ਇਹ ਘੰਟੇ ਡੇਢ ਵਿੱਚ ਬਣੂਗੀ, ਹੌਲੀ ਹੌਲੀ ਸਿਮ ਤੇ, ਤੇ ਬੜਾ ਵਧੀਆ ਲੱਗਦਾ ਇਹ ਸਰਦੀਆਂ ਦਾ ਬੜਾ ਵਧੀਆ ਤੋਹਫਾ ਹੈ। ਤੇ ਮੇਰੀ ਮਦਰ ਬਣਾਉਂਦੇ ਹੁੰਦੇ ਸੀਗੇ, ਜਦੋਂ ਅਸੀਂ ਰਾਤੀ ਦੁੱਧ ਨਹੀਂ ਸੀ ਪੀਂਦੇ ਹੁੰਦੇ ਨਾ, ਤੇ ਫਿਰ ਮੇਰੇ ਮਦਰ ਐਵੇਂ ਬਣਾਉਂਦੇ ਹੁੰਦੇ ਸੀਗੇ ਤੇ ਬੜਾ ਹੀ ਵਧੀਆ ਲੱਗਦਾ ਸੀ। ਤੁਸੀਂ ਇਹਨੂੰ ਨਾ ਸਰਦੀਆਂ 'ਚ ਬਣਾਓ ਤੇ ਗਰਮ ਗਰਮ ਪੀਓ ਤੇ ਇਹਦੇ ਨਾਲ ਬੜਾ ਰਿਲੀਫ ਮਿਲਦਾ। ਜਿਵੇਂ ਇੱਥੇ ਬਹੁਤ ਜ਼ਿਆਦਾ ਠੰਡ ਹੁੰਦੀ ਹੈ ਕੈਨੇਡਾ ਵਿੱਚ ਤੇ ਆਪਾਂ ਬਾਹਰੋਂ ਕੰਮ ਤੋਂ ਆਉਂਦੇ ਹਾਂ ਤੇ ਐਂ ਲੱਗਦਾ ਕਿ ਕੁਝ ਗਰਮ ਗਰਮ ਹੋਏ, ਤਾਂ ਤੁਸੀਂ ਇਹ ਬਣਾ ਕੇ ਰੱਖੋ, ਇਹ ਬਣਾ ਕੇ ਦੇਖੋ, ਕੀ ਕਹਿੰਦੇ ਨੇ, ਦੇਖੋ ਕਿੰਨਾ ਵਧੀਆ ਲੱਗਦਾ ਇਹਦੇ ਇਹਨੂੰ ਖਾ ਕੇ। ਹੁਣ ਆਪਾਂ ਇਹਨੂੰ ਗੈਸ ਨੂੰ ਸਿਮ ਕਰ ਦਿੱਤਾ ਤੇ ਹੌਲੀ ਹੌਲੀ ਬਣੀ ਜਾਊਗੀ, ਰਿੱਝੀ ਜਾਊਗੀ ਆਰਾਮ ਨਾਲ। ਤੇ ਚਲੋ ਹੁਣ ਆਪਾਂ ਥੋੜਾ ਜਿਹਾ ਕਰ ਲੈਂਦੇ ਹਾਂ ਕੰਮ ਤੇ ਫਿਰ ਉਸ ਤੋਂ ਬਾਅਦ ਆਪਾਂ ਵਿੱਚ ਆ ਕੇ ਪੰਜ ਕੁ ਮਿੰਟ ਬਾਅਦ ਇਹਨੂੰ ਫਿਰ ਚੈੱਕ ਕਰਾਂਗੇ ਕਿ ਇਹਦੀ ਕਿੰਨੀ ਕਿੰਨੀ ਕੁ ਦੇਰ ਇਹਨੂੰ ਹੋਰ ਲੱਗਦੀ ਹੈ ਬਣਨ ਤੇ। ਹੁਣ ਪੰਜ ਕੁ ਮਿੰਟ ਹੋ ਗਏ ਸੀਗੇ ਤੇ ਆ ਦੇਖੋ ਬੋਇਲ ਆਉਣ ਲੱਗ ਗਿਆ ਤੇ ਮੈਂ ਚੈੱਕ ਕਰਨ ਆਈ ਸੀਗੀ। ਤੇ ਬਸ ਐਵੇਂ ਤੁਸੀਂ ਨਾ ਵਿੱਚੋਂ ਵਿੱਚੋਂ ਇੱਕ ਵਾਰੀ ਚੈੱਕ ਕਰ ਲਿਓ ਕਿ ਕਿਤੇ ਨਾਲ ਤਾਂ ਨਹੀਂ ਲੱਗਦੀ ਪਈ ਹੈਗੀ ਜਾਂ ਦੁੱਧ ਘੱਟ ਤੇ ਨਹੀਂ ਹੋ ਗਿਆ ਹੈਗਾ ਸਿਮ ਤੇ ਪੱਕਣ ਕਰਕੇ। ਤੇ ਬਸ ਆਪਾਂ ਐਵੇਂ ਹੀ ਇਹਨੂੰ ਹੌਲੀ ਹੌਲੀ ਪੱਕਣ ਦੇਣਾ। ਕਲਰ ਦੇਖੋ ਤੁਸੀਂ ਰੈੱਡ ਗਾਜਰਾਂ ਦਾ ਕਿੰਨਾ ਸੋਹਣਾ ਆਉਂਦਾ ਹੈ। ਨਾ ਉਬਾਲਾ ਆ ਗਿਆ ਸੀਗਾ ਤੇ ਮੈਂ ਇਹਦੇ ਵਿੱਚ ਨਾ ਥੋੜਾ ਜਿਹਾ ਦੁੱਧ ਹੋਰ ਪਾਉਣੀ ਆ, ਕਿਉਂਕਿ ਦੁੱਧ ਹੋ ਗਿਆ ਥੋੜਾ ਇਹਦੇ ਵਿੱਚ ਰਿੱਝ ਕੇ, ਤੇ ਹਲੇ ਹੋਰ ਦੁੱਧ ਪਊਗਾ ਕਿਉਂਕਿ ਗਾਜਰਾਂ ਹਲੇ ਮਸ਼ੀ ਨਹੀਂ ਹੋਈਆਂ ਹੈਗੀਆਂ, ਰਿੱਝੀਆਂ ਨਹੀਂ ਹੈਗੀਆਂ ਗਾਜਰਾਂ। ਤੇ ਤੁਸੀਂ ਵੀ ਵੇਖਦੇ ਰਿਹਾ ਕਰੋ ਕਿ ਜਦੋਂ ਦੁੱਧ ਘੱਟ ਤੇ ਨਹੀਂ ਹੋ ਗਿਆ। ਹੁਣ ਆਪਾਂ ਪਾ ਦਿੱਤਾ ਹੋਰ ਦੁੱਧ ਤੇ ਹੁਣ ਆਪਾਂ ਇਹਨੂੰ ਬਣਨ ਦੇਵਾਂਗੇ ਹੌਲੀ ਹੌਲੀ ਤੇ ਦਸ ਕੁ ਮਿੰਟ ਬਾਅਦ ਪਾਣੀ ਫਿਰ ਆ ਕੇ ਆਪਾਂ ਚੈੱਕ ਕਰਾਂਗੇ। ਆਪਾਂ ਹੁਣ ਇਹਦੇ ਵਿੱਚ ਪਾ ਦਿੱਤੀ ਹੈ ਸ਼ੂਗਰ ਤੇ ਹੁਣ ਇਹਨੂੰ ਕਰ ਦੇਣਾ ਮਿਕਸ। ਤੇ ਤੁਸੀਂ ਆਪਦੇ ਹਿਸਾਬ ਨਾਲ ਜਿੰਨਾ ਵੀ ਮਿੱਠਾ ਖਾਂਦੇ ਹੋ ਉਹ ਤੁਸੀਂ ਪਾ ਸਕਦੇ ਹੋ। ਆਪਾਂ ਇਹਦੇ ਵਿੱਚ ਸ਼ੱਕਰ ਜਾਂ ਗੁੜ ਵੀ ਪਾ ਸਕਦੇ ਹਾਂ, ਪਰ ਉਹ ਥੋੜਾ ਜਿਹਾ ਕਲਰ ਡਾਰਕ ਹੋ ਜਾਂਦਾ ਤੇ ਕਈ ਵਾਰੀ ਕੋਈ ਘਰ ਵਾਲਾ ਬੰਦਾ ਐਵੇਂ ਦਾ ਹੁੰਦਾ ਵੀ ਜਿਹੜਾ ਨਹੀਂ ਪਸੰਦ ਕਰਦਾ ਉਹੋ ਜਿਹੀ ਚੀਜ਼, ਤਾਂ ਮੈਂ ਇਹਦੇ 'ਚ ਖੰਡ ਪਾਈ ਹੈ। ਤੁਸੀਂ ਕੁਝ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਰਿੱਝਣ ਦੇਵਾਂਗੇ। ਦੇਖੋ ਅੱਗੇ ਨਾਲੋਂ ਗਾਜਰਾਂ ਸੌਫਟ ਹੋ ਗਈਆਂ ਨੇ ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਫਿਰ ਤੋਂ ਗੈਸ ਰੱਖ ਕੇ ਰਿੱਝਣ ਦੇਵਾਂਗੇ।
ਸੋ ਹੁਣ ਬਣ ਕੇ ਰੈਡੀ ਹੋ ਗਈ ਹੈ ਆਪਣੀ ਡਿਸ਼ ਤੇ ਹੁਣ ਆਪਾਂ ਇਹਨੂੰ ਕਰਾਂਗੇ ਠੰਡਾ ਰੂਮ ਟੈਂਪਰੇਚਰ ਤੇ। ਸੋ ਹੁਣ ਤੁਸੀਂ ਦੱਸੋ ਕਿ ਇਹ ਕੀ ਬਣਿਆ? ਤੁਹਾਨੂੰ ਯਾਦ ਆ ਗਿਆ ਹੋਣਾ, ਇਹ ਬਣੀ ਹੈ ਗਾਜਰਾਂ ਦੀ ਖੀਰ। ਸੋ ਆਪਣੀ ਖੀਰ ਹੁਣ ਆ ਗਈ ਹੈ ਰੂਮ ਟੈਂਪਰੇਚਰ ਤੇ। ਤੇ ਹੁਣ ਨਾ ਮੈਂ ਆਹ ਸਾਰੇ ਡਰਾਈ ਫਰੂਟ ਨਾ ਐਵੇਂ ਕ੍ਰਸ਼ ਜੇ ਕਰਕੇ ਰੱਖੇ ਹੋਏ ਆ। ਇਹ ਤੁਸੀਂ ਕਿਸੇ ਵੀ ਚੀਜ਼ 'ਚ ਪਾ ਕੇ ਖਾ ਸਕਦੇ ਹੋ, ਇਵਨ ਕਿ ਤੁਸੀਂ ਜੂਸ ਬਣਾਉਂਦੇ ਹੋ, ਦਹੀਂ ਦੇ ਵਿੱਚ, ਦਾਲ ਦੇ ਵਿੱਚ, ਤੁਸੀਂ ਕਿਸੇ ਵੀ ਚੀਜ਼ 'ਚ ਪਾ ਲਓ ਇਹ ਇੱਕ ਇੱਕ ਤੋਂ ਦੋ ਚਮਚ, ਜਿੰਨੀ ਤੁਹਾਡੀ ਇੱਛਾ ਹੈ। ਤੁਸੀਂ ਨਹੀਂ ਪਾਉਣਾ ਇਹਦੇ 'ਚ ਡਰਾਈ ਫਰੂਟ, ਨਹੀਂ ਨਾ ਵੀ ਪਾਓ। ਮੈਂ ਇਹਦੇ ਵਿੱਚ ਡਰਾਈ ਫਰੂਟ ਪਾਉਣ ਲੱਗੀ ਹਾਂ। ਤੇ ਆ ਜਾਓ, ਹੁਣ ਆਪਣੀ ਖੀਰ ਬਣ ਕੇ ਹੋ ਗਈ ਹੈ ਰੈਡੀ ਤੇ ਆਪਾਂ ਕਰੀਏ ਇੰਜੋਏ। ਤੇ ਤੁਸੀਂ ਵੀ ਕਦੀ ਕਦੀ ਆਪਦੇ ਬਚਪਨ ਦੀ ਚੀਜ਼ ਨਾ ਬਣਾ ਲਿਆ ਕਰੋ ਤੇ ਉਹਨੂੰ ਇੰਜੋਏ ਕਰਿਆ ਕਰੋ।